ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਆਈ ਇੱਕ ਨਵੀਂ ਅਪਡੇਟ। ਗੱਲ ਕਰੀਏ ਜਿੱਥੇ ਲਾਸਟ 2 ਦਿਨ ਪਹਿਲਾਂ Rajvir Jawanda ਦਾ ਐਕਸੀਡੈਂਟ ਹੋਇਆ ਹੈ, ਜਿੱਥੇ ਉਹਨਾਂ ਦੇ ਸਿਰ ਤੇ ਔਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਦੋ ਜਗ੍ਹਾ ਤੇ ਕਾਫੀ ਡੂੰਘੀ ਸੱਟ ਲੱਗੀ ਹੈ। ਜੇਕਰ ਗੱਲ ਕਰੀਏ, Rajvir Jawanda ਇੱਕ ਪੰਜਾਬੀ ਕਲਾਕਾਰ ਨੇ, ਜਿਨ੍ਹਾਂ ਨੂੰ ਕਾਫੀ ਪੰਜਾਬੀ ਸੱਭਿਆਚਾਰ ਦੇ ਗਾਣੇ ਗਾਉਣ ਤੇ ਧੀਆਂ ਦੇ ਉੱਤੇ ਗਾਣੇ ਗਾਉਣ ਤੇ ਕਾਫੀ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। Rajvir Jawanda ਅਕਸਰ ਹੀ ਵੱਖੋ ਵੱਖਰੇ ਵਿਆਹਾਂ ਸ਼ਾਦੀਆਂ ਤੇ ਕਾਫੀ ਜ਼ਿਆਦਾ ਜਿਹੜੇ ਪ੍ਰੋਗਰਾਮ ਲਗਾਏ ਜਾਂਦੇ ਆ, ਜਿਹਦੇ ਵਿੱਚ ਉਹ ਕਾਫੀ ਫੇਮਸ ਵੀ ਨੇ। ਜੇਕਰ ਗੱਲ ਕਰੀਏ Rajvir Jawanda ਦੀ, ਜਿੱਥੇ ਬੀਤੇ ਦਿਨੀ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਜੇਰੇ ਇਲਾਜ ਲਈ ਫੋਰਟਿਸ ਹਸਪੀਟਲ ਦੇ ਵਿੱਚ ਉਹ ਨੇ ਤੇ ਉਸ ਤੋਂ ਬਾਅਦ ਡਾਕਟਰ ਆਪੋ ਆਪਣੀ ਅਪਡੇਟ ਦਿੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਕੀ ਆ ਰਹੀ ਹੈ ਕਿ ਜਿਹੜੇ Rajvir Jawanda ਨੇ, ਮਸ਼ਹੂਰ ਪੰਜਾਬੀ ਗਾਇਕ, ਉਹਨਾਂ ਨੂੰ ਇੱਕ ਸੜਕ ਹਾਦਸੇ ਦੌਰਾਨ ਬੁਰੀ ਤਰ੍ਹਾਂ ਜਿਹੜੇ ਨੇ ਜ਼ਖਮੀ ਹੋ ਗਏ ਸਨ। ਇਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹਨਾਂ ਨੂੰ ਕਈ ਅੰਦਰੂਨੀ ਸੱਟਾਂ ਲੱਗੀਆਂ ਹਨ। ਇਸ ਦੌਰਾਨ ਰਾਜਵੀਰ ਦੀ ਸਿਹਤ ਬਾਰੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਦੱਸ ਦਈਏ ਕਿ ਫੋਰਟਿਸ ਹਸਪਤਾਲ ਮੋਹਾਲੀ ਨੇ Rajvir Jawanda ਦੀ ਸਿਹਤ ਬਾਰੇ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ। ਮੈਡੀਕਲ ਬੁਲੇਟਿਨ ਦੇ ਅਨੁਸਾਰ ਪੰਜਾਬੀ ਗਾਇਕ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਵੈਂਟੀਲੇਟਰ ਸਪੋਰਟਸ ਤੇ ਹਨ। ਫੋਰਟਿਸ ਹਸਪਤਾਲ ਮੋਹਾਲੀ ਵਿਖੇ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਟੀਮ ਦੀ ਨਿਗਰਾਨੀ ਹੇਠ ਉਹਨਾਂ ਦਾ ਜਿਹੜਾ ਹੈ ਇਲਾਜ ਕੀਤਾ ਜਾ ਰਿਹਾ ਹੈ। ਹਸਪਤਾਲ ਨੇ ਕਿਹਾ ਹੈ ਕਿ ਰਾਜਵੀਰ ਦੀ ਸਿਹਤ ਤੇ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ। ਡਾਕਟਰ ਇੱਕ ਟੀਮ ਲਗਾਤਾਰ ਉਹਨਾਂ ਦੀ ਹਾਲਤ ਨਿਗਰਾਨੀ ਕਰ ਰਹੀ ਹੈ ਤੇ ਕਿਸੇ ਵੀ ਸਵਾਲ ਜਵਾਬ ਦੇਣ ਲਈ ਤਿਆਰ ਹੈ। ਮੁੱਖ ਮੰਤਰੀ ਭਗਵੰਤ ਮਾਨ ਵੀ Rajvir Jawanda ਦੀ ਹਾਲਤ ਬਾਰੇ ਜਾਣਨ ਲਈ ਫੋਰਟਿਸ ਹਸਪਤਾਲ ਦਾ ਦੌਰਾ ਕੀਤਾ। ਰਾਜਵੀਰ ਦੀ ਸਿਹਤ ਯਾਬੀ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਜਾ ਰਹੀਆਂ ਹਨ ਤੇ ਉਹਨਾਂ ਦੀ ਸਿਹਤ ਯਾਬੀ ਲਈ ਪ੍ਰਸ਼ੰਸਕ ਅਤੇ ਪੰਜਾਬੀ ਕਲਾਕਾਰ ਲਗਾਤਾਰ ਅਰਦਾਸਾਂ ਕਰ ਰਹੇ ਨੇ। ਦੱਸ ਦਈਏ ਕਿ ਜਿੱਥੇ Rajvir Jawanda Fortis hospital ਵਿੱਚ ਐਡਮਿਟ ਦੱਸੇ ਜਾ ਰਹੇ ਨੇ, ਜਿੱਥੇ ਹਜੇ ਤੱਕ ਉਹਨਾਂ ਦੀ ਹਾਲਤ ਕੋਈ ਖਾਸ ਚੰਗੀ ਨਹੀਂ ਦੱਸੀ ਜਾ ਰਹੀ, ਜਿੱਥੇ ਲਗਾਤਾਰ ਡਾਕਟਰ ਦੀਆਂ ਟੀਮਾਂ ਉਹਨਾਂ ਉੱਤੇ ਹੀ ਜਿਹੜੀ ਹੈ ਡਿਊਟੀ ਲੱਗੀ ਹੋਈ ਹੈ ਤੇ Rajvir Jawanda ਦੀ ਹਜੇ ਤੱਕ ਕੋਈ ਵੀ ਵਧੀਆ ਰਿਪੋਰਟ ਨਿਕਲ ਕੇ ਸਾਹਮਣੇ ਨਹੀਂ ਆਈ। ਲਗਾਤਾਰ ਲੋਕਾਂ ਵੱਲੋਂ, ਲਗਾਤਾਰ ਗੱਲ ਕਰੀਏ ਜਿਹੜੇ ਨੇ ਉਹਨਾਂ ਦੇ ਫੈਨਸ ਦੀ ਫੋਲੋਇੰਗ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਉਹਨਾਂ ਦੇ ਕਲਾਕਾਰ ਫਰੈਂਡਸ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਹਰ ਕੋਈ ਉਹਨਾਂ ਦਾ ਜਿਹੜਾ ਹੈ ਪਤਾ ਲੈਣ ਲਈ ਫੋਰਟਿਸ ਹਸਪਤਾਲ ਵਿੱਚ ਜਾ ਰਿਹਾ ਹੈ ਤੇ ਲਗਾਤਾਰ ਲੋਕਾਂ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਕਦੋਂ ਇੱਕ ਚੰਗੀ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆਵੇ ਕਿ Rajvir Jawanda ਠੀਕ ਠਾਕ ਨੇ। ਬਾਕੀ ਤੁਹਾਡੀਆਂ ਅਰਦਾਸਾਂ ਦੀ ਇਸ ਟਾਈਮ Rajvir Jawanda ਨੂੰ ਬਹੁਤ ਲੋੜ ਹੈ। ਹਰ ਕੋਈ ਰਾਜਵੀਰ ਦੇ ਜਿਹੜੇ ਫੈਨ ਨੇ, ਜਿਹੜੇ ਪੰਜਾਬੀ ਨੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਕਿਉਂਕਿ Rajvir Jawanda ਨੇ ਕਾਫੀ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ ਹੋਈ ਹੈ। ਬੜੇ ਸਾਫ਼ ਸੁਥਰੇ ਲੈ ਕੇ ਗਾਣੇ ਉਹ ਲੋਕਾਂ ਦੇ ਅੱਗੇ ਪੇਸ਼ ਹੁੰਦੇ ਨੇ ਤੇ ਲੋਕਾਂ ਵੱਲੋਂ ਕਾਫੀ ਜਿਹੜੇ ਹੈ ਉਹਨਾਂ ਨੂੰ ਪਸੰਦ ਵੀ ਕੀਤਾ ਜਾਂਦਾ। ਤਾਂ ਇਸ ਟਾਈਮ Rajvir Jawanda ਤੁਹਾਡੀਆਂ ਅਰਦਾਸਾਂ ਦੇ ਉੱਤੇ ਟਿਕੇ ਹੋਏ ਨੇ ਤੇ ਲਗਾਤਾਰ ਅਰਦਾਸਾਂ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਤੇ ਤੁਸੀਂ ਆਪਣੀਆਂ ਅਰਦਾਸਾਂ ਨਾਲ ਰਾਜਵੀਰ ਲਈ ਅਰਦਾਸ ਕਰੋ ਤੇ ਦੂਸਰੇ ਪਾਸੇ ਉਹ ਜਲਦੀ ਹਸਪੀਟਲ ਦੇ ਵਿੱਚੋਂ ਜਿਹੜਾ ਹੈ ਠੀਕ ਠਾਕ ਹੋ ਕੇ ਆਪਣੇ ਘਰ ਆ ਜਾਣ। ਧੰਨਵਾਦ।